ਹਾਂ ਬਈ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਹਾਨੂੰ ਦੱਸਣ ਜਾ ਰਿਹਾ ਹਾਂ ਬਸੰਤ ਕੁਸਮਾਕਰ ਰਸ ਦੇ ਗੁਣ ਅਤੇ ਅਨੁਪਾਨ, ਨੋਟ ਕਰੋ। ਬਸੰਤ ਕੁਸਮਾਕਰ ਰਸ ਦੀ ਡੋਜ਼ ਇੱਕ ਤੋਂ ਦੋ ਰੱਤੀ ਤੱਕ ਦਿੱਤੀ ਜਾ ਸਕਦੀ ਹੈ। ਪਿਸ਼ਾਬ ਦੇ ਰੋਗਾਂ ਤੋਂ ਹਲਦੀ ਅਤੇ ਸ਼ਹਿਦ ਨਾਲ ਤਿੰਨ ਵਕਤ ਦੇਵੋ। ਰਕਤ ਪਿੱਤ ਜਾਣੀ ਕਿ ਖੂਨ ਦੀ ਵਧੀ ਹੋਈ ਗਰਮੀ ਤੋਂ ਚੰਦਨ ਦਾ ਚੂਰਨ ਜਾਂ ਸ਼ਹਿਦ ਨਾਲ ਤਿੰਨ ਵਕਤ ਲਈ ਜਾ ਸਕਦੀ ਹੈ। ਧਾਤੂ ਪੁਸ਼ਟੀ ਲਈ ਸਤਾਵਰ ਜਾਂ ਸਫੈਦ ਚੰਦਨ ਦੇ ਚੂਰਨ ਨਾਲ ਤਿੰਨ ਵਕਤ ਇੱਕ ਮਾਸਾ ਸ਼ਹਿਦ ਰਲਾ ਕੇ ਲਵੋ। ਉਲਟੀਆਂ ਰੋਕਣ ਲਈ ਸਤਾਵਰੀ ਦਾ ਰਸ ਜਾਂ ਸ਼ਹਿਦ ਨਾਲ। ਮਾਨਸਿਕ ਕਮਜ਼ੋਰੀ ਤੋਂ ਬਰਮੀ ਦੇ ਕਾੜ੍ਹੇ ਨਾਲ ਤਿੰਨ ਵਕਤ ਦੇਵੋ। ਵੀਰਜ ਦੀ ਕਮਜ਼ੋਰੀ ਤੋਂ ਸਤਾਵਰ, ਅਸਗੰਧ ਅਤੇ ਮਿਸਰੀ ਵਾਲੇ ਦੁੱਧ ਨਾਲ ਦੋ ਵਕਤ ਸਵੇਰੇ ਸ਼ਾਮ ਲਵੋ। ਬਸੰਤ ਕੁਸਮਾਕਰ ਰਸ ਅੰਡਕੋਸ਼, ਹਿਰਦੇ, ਮਸਤਕ ਕਮਜ਼ੋਰੀ, ਵੀਰਜਵਰਧਕ, ਕਾਮ ਉਤੇਜਕ ਹੈ। ਸ਼ੂਗਰ ਅਤੇ ਮਾਨਸਿਕ ਕਮਜ਼ੋਰੀ ਨਾਸ ਕਰਨੇ ਵਾਲਾ ਹੈ। ਯਾਦ ਸ਼ਕਤੀ ਘੱਟ ਹੋਣਾ, ਸੁਪਨ ਦੋਸ਼ ਨਾਸ਼ਕ, ਨਿੰਦਰਾ ਨਾਸ਼, ਦਿਲ ਦੀ ਕਮਜ਼ੋਰੀ ਦੂਰ ਕਰਨੇ ਹਾਰਾ ਹੈ। ਘਰੇ ਵੈਦਗੀ ਕਰਨ ਨਾਲੋਂ ਕਿਸੇ ਨਜ਼ਦੀਕੀ ਵੈਦ ਦੀ ਸਲਾਹ ਲੈਣੀ ਵੀ ਅਤੀ ਜ਼ਰੂਰੀ ਹੁੰਦੀ ਹੈ। ਕੋਈ ਵੀ ਦਵਾਈ ਸਾਡੇ ਕੋਲੋਂ ਮੰਗਵਾਈ ਜਾ ਸਕਦੀ ਹੈ। ਇਨਸ਼ਾਅੱਲਾ ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ। ਧੰਨਵਾਦ ਜੀ।